All to news channel ਦੇ ਵਿੱਚ ਤੁਹਾਡਾ ਸਵਾਗਤ। Kuldeep Singh Dhaliwal ਵੱਲੋਂ Dera Baba Nanak ਦੌਰੇ ਦੌਰਾਨ ਵਰਤੀ ਗਈ ਭੱਦੀ ਸ਼ਬਦਾਵਲੀ, ਬੀਜ, ਖਾਦ, ਦਵਾਈ ਡੀਲਰਾਂ ਨੇ ਖੋਲ੍ਹਿਆ ਮੋਰਚਾ, ਪੰਜਾਬ ਸਰਕਾਰ ਦੇ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਪੰਜਾਬ ਦੇ ਖੇਤੀਬਾੜੀ ਮੰਤਰੀ Kuldeep Singh Dhaliwal ਵੱਲੋਂ Dera Baba Nanak ਵਿੱਚ ਦੌਰੇ ਦੌਰਾਨ ਬੀਜ, ਖਾਦ, ਦਵਾਈ ਡੀਲਰਾਂ ਨਾਲ ਵਰਤੀ ਗਈ ਭੱਦੀ ਸ਼ਬਦਾਵਲੀ ਦੇ ਵਿਰੋਧ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ gurdaspur ਪਹੁੰਚੇ ਬੀਜ, ਖਾਦ, ਦਵਾਈ ਡੀਲਰਾਂ ਨੇ ਐਗਰੋ ਇਨਪੁਟ ਡੀਲਰ ਐਸੋਸੀਏਸ਼ਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਡੀਸੀ ਨੂੰ ਮੰਗ ਪੱਤਰ ਦਿੱਤਾ ਅਤੇ ਮੰਗਾਂ ਪੂਰੀਆਂ ਨਾ ਹੋਣ ਤੇ ਜਲੰਧਰ ਜਿਮਨੀ ਚੋਣ ਦੇ ਵਿੱਚ ਸਰਕਾਰ ਦਾ ਵਿਰੋਧ ਕਰਨ ਦੀ ਚੇਤਾਵਨੀ ਵੀ ਦਿੱਤੀ। ਉਹਨਾਂ ਕਿਹਾ ਕਿ ਖੇਤੀਬਾੜੀ ਵਿਭਾਗ ਵੱਲੋਂ Dera Baba Nanak ਵਿੱਚ ਕੁਝ ਡੀਲਰਾਂ ਦੀਆਂ ਸੀਲ ਕੀਤੀਆਂ ਦੁਕਾਨਾਂ ਨੂੰ ਖੋਲ੍ਹਿਆ ਜਾਵੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬੀਜ, ਖਾਦ, ਦਵਾਈ ਡੀਲਰਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਪੰਜਾਬ ਦੇ ਖੇਤੀਬਾੜੀ ਮੰਤਰੀ Kuldeep Singh Dhaliwal ਖਰਾਬ ਹੋਈਆਂ ਫਸਲਾਂ ਦਾ ਜਾਇਜ਼ਾ ਲੈਣ ਲਈ Dera Baba Nanak ਵਿਖੇ ਪਹੁੰਚੇ ਸਨ, ਜਿਸ ਦੌਰਾਨ ਉਹਨਾਂ ਨੇ ਡਿੱਗੀ ਫਸਲ ਦਾ ਜ਼ਿੰਮੇਵਾਰ ਬੀਜ, ਖਾਦ, ਦਵਾਈ ਡੀਲਰਾਂ ਨੂੰ ਠਹਿਰਾਉਂਦੇ ਹੋਏ ਉਹਨਾਂ ਨਾਲ ਭੱਦੀ ਸ਼ਬਦਾਵਲੀ ਦਾ ਵਰਤੋਂ ਕੀਤੀ ਸੀ, ਜਿਸ ਦੇ ਵਿਰੋਧ ਦੇ ਵਿੱਚ ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ gurdaspur ਪਹੁੰਚੇ ਬੀਜ, ਖਾਦ, ਦਵਾਈ ਡੀਲਰਾਂ ਨੇ ਐਗਰੋ ਇਨਪੁਟ ਡੀਲਰ ਐਸੋਸੀਏਸ਼ਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਡੀਸੀ gurdaspur ਨੂੰ ਮੰਗ ਪੱਤਰ ਦੇ ਕੇ ਮੰਗ ਕੀਤੀ ਕਿ ਜੇਕਰ ਖੇਤੀਬਾੜੀ ਵਿਭਾਗ ਵੱਲੋਂ ਸ਼ੁਰੂ ਕੀਤੀਆਂ ਗਈਆਂ ਦੁਕਾਨਾਂ ਨੂੰ ਜਲਦ ਨਾ ਖੋਲ੍ਹਿਆ ਗਿਆ ਤਾਂ ਪੰਜਾਬ ਦੇ ਡੀਲਰਾਂ ਵੱਲੋਂ ਜਲੰਧਰ ਜਿਮਨੀ ਚੋਣ ਦੇ ਵਿੱਚ ਜਾ ਕੇ ਸਰਕਾਰ ਦਾ ਵਿਰੋਧ ਕੀਤਾ ਜਾਵੇਗਾ ਅਤੇ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ ਤੇ ਲਗਾਤਾਰ ਸਰਕਾਰ ਖਿਲਾਫ ਧਰਨੇ ਜਾਰੀ ਰਹਿਣਗੇ। ਇਸ ਮੌਕੇ ਐਸੋਸੀਏਸ਼ਨ ਦੇ ਪ੍ਰਧਾਨ ਬਰਿੰਦਰ ਸਿੰਘ ਅਤੇ Dera Baba Nanak ਡੀਲਰ ਪਰਮਿੰਦਰ ਸਿੰਘ ਨੇ ਆਪਣੇ ਵਿਚਾਰ ਦਿੱਤੇ ਤੇ ਜ਼ਿਕਰਯੋਗ ਹੈ ਕਿ ਕਿਸਾਨਾਂ ਨੇ ਵੀ ਇਸ ਮਾਮਲੇ ਤੇ ਪੰਜਾਬ ਸਰਕਾਰ ਦਾ ਵਿਰੋਧ ਕੀਤਾ। ਆਓ ਦੇਖਦੇ ਹਾਂ ਕ੍ਰਿਸ਼ਨ ਗੋਪਾਲ ਨਾਲ ਜਤਿੰਦਰ ਕੁਮਾਰ ਜੀ, all to news ਦੀ ਇਹ ਵਿਸ਼ੇਸ਼ ਰਿਪੋਰਟ।
ਸਮੱਸਿਆ ਸਾਨੂੰ ਕੋਈ ਨਹੀਂ ਆਈ ਜੀ। ਸਮੱਸਿਆ ਸਿਰਫ ਜਿਸ ਤਰ੍ਹਾਂ ਮੰਤਰੀ ਸਾਹਿਬ ਸਾਡੇ ਐਗਰੀਕਲਚਰ ਮੰਤਰੀ ਸਾਡੇ ਹਲਕੇ ਵਿੱਚ ਗਏ ਨੇ, ਸਾਡੇ ਲਾਗੇ ਨਜ਼ਦੀਕ ਪਿੰਡ ਆਏ ਹੋਏ ਸੀ ਹਰੂਵਾਲ ਪਿੰਡ। ਮੈਂ Dera Baba Nanak ਲਾਗੇ ਮਸ਼ਰਾਲੇ ਪਿੰਡ ਦਾ ਰਹਿਣ ਵਾਲਾ ਜ਼ਿਮੀਂਦਾਰ ਹਾਂ। ਮੇਰਾ ਵੀਹ ਸਾਲ ਤੋਂ ਜ਼ਿਮੀਂਦਾਰਾ ਖਾਸ ਸਟੋਰ ਦੇ ਨਾਲ ਸੰਬੰਧ ਹੈ। ਵੀਹ ਸਾਲ ਵਿੱਚ ਇੱਕ ਵਾਰੀ ਵੀ ਕਦੇ ਗੁੱਲੀ ਡੰਡੇ ਦੀ ਜਾਂ ਦੂਜੀ ਤੀਜੀ ਪ੍ਰੋਬਲਮ ਨਹੀਂ ਆਈ। ਉਹ ਜਿਹੜੀਆਂ ਪ੍ਰੋਬਲਮਾਂ ਨੇ, ਜੇ ਮੈਂ ਦੱਸਣੀਆਂ ਚਾਹਾਂ ਤਾਂ ਉਹ ਬਹੁਤ ਜ਼ਿਆਦਾ ਲੰਬੀਆਂ ਹੋ ਜਾਣਗੀਆਂ।
ਇਹ ਜਿਹੜਾ ਬਲੇਮ ਲਾਇਆ ਜਾ ਵੀ ਦਵਾਈਆਂ ਜਾਲੀ ਵੇਚ ਰਹੇ।
ਬਲੇਮ ਇਹ ਜ਼ਿਮੀਂਦਾਰਾ ਖਾਸ ਸਟੋਰ ਔਰ ਲੱਕੀ ਢਿੱਲੋਂ ਜਿਹੜਾ ਖਾਸ ਸਟੋਰ ਆ ਨਾ, ਜੇ ਇਹਨਾਂ ਦਾ ਪ੍ਰੂਫ ਦੇਖਣਾ ਵਾ ਹੁਣ ਚੌਦਾਂ ਤਰੀਕ ਤੋਂ ਲੈ ਕੇ ਤੇ ਅਠਾਰਾਂ ਤੱਕ ਦੇਖਿਆ ਜਾ ਸਕਦਾ ਵਾ, ਕਿਉਂਕਿ ਉਹ ਕਣਕ ਖੜੀ ਆ।
ਮੇਰੀ ਨੱਬੇ ਕਿੱਲੇ ਕਣਕ ਖੜੀ ਆ, ਜਿਹੜੀ ਲੱਕੀ ਢਿੱਲੋਂ ਨੇ ਡੇਢ ਪੌਣੇ ਦੋ ਸੌ ਕਿੱਲਾ ਲਾਗੇ ਮਤਲਬ ਮੇਰੇ ਚਾਚੇ ਤਾਇਆਂ ਨੂੰ ਬਜਾਈ ਆ, ਉਹ ਖੜੀ ਆ। ਉਹ ਦਵਾਈਆਂ ਜਿਹੜੀਆਂ ਇਹਨਾਂ ਕੋਲ ਲੈ ਕੇ ਦੋਵਾਂ ਕੋਲ ਪਾਈਆਂ ਨੇ ਕਿ ਨਹੀਂ, ਉਹ ਆਣ ਕੇ ਜੇ ਪ੍ਰੂਫ ਵੇਖਣਾ ਚਾਹਣ ਤੇ ਉਹ ਮੰਤਰੀ ਸਾਹਿਬ ਮਤਲਬ ਪ੍ਰਸ਼ਾਸਨ ਨੂੰ ਕਹਿਣ, ਐਗਰੀਕਲਚਰ ਵਾਲਿਆਂ ਨੂੰ ਕਹਿਣ ਤੇ ਆਣ ਕੇ ਦੇਖਣ। ਪਰ ਦੇਖਣ 'ਚ ਸਾਨੂੰ ਵੀ ਉਸ ਟਾਈਮ ਬੜਾ ਬੁਰਾ ਲੱਗਾ ਸੀ ਜਦ ਮੰਤਰੀ ਸਾਹਿਬ ਉਹਨਾਂ ਬਿਆਨ ਦਿੱਤਾ ਨਾ ਜਿਸ ਟਾਈਮ ਵੀ ਠੋਕ ਦਿਓ ਦੁਕਾਨਾਂ, ਸੀਜ਼ ਕਰ ਦਿਓ, ਇੱਦਾਂ ਨਹੀਂ ਸੀ ਕਹਿਣਾ ਚਾਹੀਦਾ। ਉਹ ਇਸ ਗੱਲ ਦਾ ਅਸੀਂ ਨਾਲ ਵਿਰੋਧ ਕਰਦੇ ਹਾਂ। ਉਸ ਟਾਈਮ ਕਹਿਣਾ ਚਾਹੀਦਾ ਸੀ ਕਿਸਾਨ ਨੂੰ ਪੁੱਛੋ ਕਿਹੜੀ ਕੰਪਨੀ ਦੀ ਦਵਾਈ ਆ, ਫੈਕਟਰੀ ਵਾਲਾ ਠੋਕ ਦਿਓ। ਇਹ ਵਿਕਰੇਤਾ ਨੂੰ ਇਹਨਾਂ ਦੀ ਦੋਵਾਂ ਦੀ ਬਹੁਤ ਜ਼ਿਆਦਾ ਇਨਸਲਟ ਹੋਈ ਆ ਇਲਾਕੇ ਵਿੱਚ, ਜਿਹਨੂੰ ਆਪਾਂ ਇੱਕ ਪੰਜਾਬੀ 'ਚ ਕਹਿ ਲਓ ਥੂ ਥੂ ਕਹਿ ਲਓ ਹੋਈ ਆ। ਦੂਜੀ ਤੀਜੀ ਜਿੰਨੇ ਸੈਂਪਲ ਜ਼ਿਮੀਂਦਾਰਾ ਖਾਦ ਸਟੋਰ ਦੇ ਹੁਣ ਤੱਕ ਭਰੇ ਗਏ ਨੇ ਜਾਂ ਇਹਨੂੰ ਜਲੀਲ ਕੀਤਾ ਗਿਆ ਵਾ, ਜੇ ਮੇਰੇ ਵਰਗੇ ਕਿਸਾਨ ਨੂੰ ਰੱਬ ਨੇ ਜਲੀਲ ਕੀਤਾ ਹੁੰਦਾ ਇੰਨੀ ਵਾਰੀ, ਹੁਣ ਨੂੰ ਖੁਦਕੁਸ਼ੀ ਕਰ ਗਿਆ ਹੁੰਦਾ। ਸਿਰਫ ਇਹ ਇੱਕ ਇਨਸਾਨ ਹੈ ਜ਼ਿਮੀਂਦਾਰ ਖਾਸ ਤੌਰ ਜਿਹੜਾ ਇੰਨਾ ਜਲੀਲ ਹੋਣ ਦੇ ਖਾਤਰ ਇੰਨੀਆਂ ਜ਼ਿਆਦਾ ਸ਼ਬਦਾਵਲੀਆਂ ਇਹਨਾਂ ਨੂੰ ਮਾੜੀਆਂ ਬੋਲਦੇ ਰਹੇ ਨੇ। ਮੈਂ ਦੇਖਦਾ ਰਿਹਾ, ਉੱਥੇ ਵੇਂਹਦਾ ਰਿਹਾ। ਬਾਕੀ ਮੇਰਾ ਵੀਹ ਸਾਲ ਤੋਂ ਲੇਜਰਾਂ ਇਹਨਾਂ ਦੀਆਂ ਫੋਲ ਕੇ ਮੇਰੇ ਜਿਹੜੇ ਅਕਾਊਂਟ ਨੇ ਉਹ ਵੇਖੇ ਜਾਣ, ਕਿੰਨੀ ਦਵਾਈ ਇਹਨਾਂ ਕੋਲ ਉਧਾਰ ਖੜ ਕੇ ਮੈਂ ਪਾਉਂਦਾ ਰਿਹਾ, ਗੁੱਲੀ ਡੰਡਾ ਮਰਦਾ ਰਿਹਾ ਤੇ ਪਾਉਂਦਾ ਰਿਹਾ ਤੇ ਫੇਰ ਹੀ ਪੈਂਦੀ ਰਹੀ ਆ।
ਲ- ਲੱਗਦਾ ਨਾ ਵੀ ਕੰਪਨੀਆਂ ਨੂੰ ਛੱਡਿਆ ਜਾ ਰਿਹਾ, ਡੀਲਰਾਂ ਨੂੰ ਹਰਾਸਮੈਂਟ ਕੀਤਾ ਜਾ ਰਿਹਾ।
ਤੇ ਇਹਨਾਂ ਇਹਨਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ ਜੀ। ਖਾਸ ਕਰਕੇ ਚਲੋ ਇਹ ਬਾਕੀ ਪੰਜਾਬ ਤੋਂ ਸਾਰੇ ਆਏ ਹੋਏ ਆ, ਜਿੰਨੇ ਵਿਕਰੇਤਾ ਆਏ ਹੋਏ ਨੇ, ਖਾਸ ਕਰਕੇ ਮੈਂ ਜ਼ਿਮੀਂਦਾਰਾ ਖਾਸ ਤੌਰ ਤੋਂ ਮੈਂ ਕੋਈ ਵੇਖਣ ਡਿਆ ਪੰਜ ਸੱਤ ਸਾਲ ਤੋਂ ਇਹਦੇ ਨਾਲ ਇੰਨਾ ਕੁ ਧੱਕਾ ਹੋ ਰਿਹਾ ਵਾ ਵੀ ਕੋਈ ਗੱਲ ਕਰਨ ਵਾਲੀ ਨਹੀਂ ਜੀ। ਤੇ ਇਹ ਇਸ ਟਾਈਮ ਬਹੁਤ ਜ਼ਿਆਦਾ ਨਾ ਡਿਪਰੈਸ਼ਨ ਦੇ ਵਿੱਚ ਹੈ। ਤੇ ਇਸ ਕਰਕੇ ਮਾਨਯੋਗ ਜਿਹੜੇ ਮੰਤਰੀ ਸਾਹਿਬ ਨੇ ਨਾ, ਉਹਨਾਂ ਦਾ ਵੀ ਫਰਜ਼ ਬਣਦਾ ਵਾ ਵੀ ਵਿਕਰੇਤਾਵਾਂ ਨੂੰ ਨਹੀਂ, ਜਿਹੜੇ ਕਿ ਫੈਕਟਰੀਆਂ ਕਾਰਖਾਨੇ ਜਿਹੜੇ ਦਵਾਈਆਂ ਬਣਾਉਂਦੇ ਆ ਉਹਨਾਂ ਨੂੰ ਠੋਕਿਆ ਜਾਏ, ਸੀਜ਼ ਕੀਤਾ ਜਾਏ, ਅਸੀਂ ਨਾਲ ਆ।
ਮੈਂ ਪਰਮਿੰਦਰ ਸਿੰਘ ਬੇਦੀ, Dera Baba Nanak ਤੋਂ, ਜ਼ਿਮੀਂਦਾਰਾ ਖਾਸ ਸਟੋਰ ਤੋਂ ਹਾਂ। ਕੁਝ ਦਿਨ ਪਹਿਲੋਂ ਮੰਤਰੀ ਸਾਹਿਬ ਉੱਥੇ ਪਿੰਡ ਸਾਡੇ ਲਾਗੇ ਹਰੂਵਾਲ ਆ, ਉੱਥੇ ਆਏ ਆ। ਉਹਨਾਂ ਨੇ ਮੁਆਵਜ਼ੇ ਬਾਰੇ ਗੱਲ ਚੱਲ ਰਹੀ ਸੀ, ਗਰਦੌਰੀਆਂ ਕਰਨੀਆਂ ਜਾਂ ਕਿਸਾਨਾਂ ਨਾਲ ਜਿਹੜੀ ਫਸਲ ਗਿਰੀ ਆ, ਪਰ ਉਹਦੇ ਉਹਦੇ ਦਰਮਿਆਨ ਹੀ ਇਹਨਾਂ ਨੇ ਨਵੀਂ ਗੱਲ ਛੇੜ ਦਿੱਤੀ ਵੀ ਇਹ ਲੱਲੂ ਨਾਲ ਗਿਰੀ ਆ, ਇਹ ਸਾਡੀ ਇਹ ਤੁਹਾਡੀ ਫਸਲ ਇਹ ਹਵਾ ਨਾਲ ਘੱਟ ਤੇ ਲੱਲੂ ਨਾਲ ਗਿਰੀ ਆ, ਜਿਹੜਾ ਗੁੱਲੀ ਡੰਡਾ ਜਿਹਨੂੰ ਅਸੀਂ ਕਹਿੰਦੇ ਆ। ਔਰ ਗੁੱਲੀ ਡੰਡੇ ਦੀ ਤੇ ਪ੍ਰੋਬਲਮ ਪਿਛਲੇ ਵੀਹ ਤੋਂ ਤੀਹ ਸਾਲ ਤੋਂ ਲਗਾਤਾਰ ਚੱਲ ਰਹੀ ਹੈ। ਸਾਇੰਟਿਸਟ ਵੀ ਆਪਣੇ ਹੱਥ ਖੜੇ ਕਰ ਚੁੱਕੇ ਆ। ਅਗਰ ਇਹਨਾਂ ਨੂੰ ਇੰਨਾ ਹੀ ਹੈਗਾ ਵੀ ਮਤਲਬ ਗੁੱਲੀ ਡੰਡੇ ਨਾਲ ਜਾਂ ਕਿਸਾਨਾਂ ਨਾਲ ਹੈਗਾ ਵੀ ਇਹ ਇਸ ਮਕਸਦ ਨਾਲ ਜੇ ਕੋਈ ਗੱਲ ਕਰਨੀ ਚਾਹੁੰਦੇ ਆ ਤੇ ਆਪਣੇ ਸਾਇੰਟਿਸਟ ਜਿਹੜੇ ਪੀ ਏ ਯੂ 'ਚ ਬੈਠੇ ਵਿਹਲੇ ਤਨਖਾਹਾਂ ਲੈ ਰਹੇ, ਉਹਨਾਂ ਨੂੰ ਕਹਿਣ ਵੀ ਤੁਸੀਂ ਨਵੀਂ ਕਾਢ ਕੱਢੋ ਕੋਈ ਵੀ ਇਹਨੂੰ ਜਿਹੜੀ ਰੈਜ਼ਿਸਟੈਂਸ ਪਾਵਰ ਇਹਨੂੰ ਨਹੀਂ ਝੱਲੀ ਜਾ ਰਹੀ ਇਹਦੇ ਕੋਲੋਂ, ਉਹ ਦਵਾਈਆਂ ਇਹੋ ਜਿਹੀਆਂ ਬਣਾਓ। ਜਦ ਕਿ ਇਹ ਦੁਕਾਨਦਾਰ ਦਾ ਕੰਮ ਨਹੀਂ ਹੈਗਾ। ਦੁਕਾਨਦਾਰ ਦਾ ਕੰਮ ਸਿਰਫ ਵੇਚਣ ਦਾ ਕੰਮ ਆ। ਕੰਪਨੀਆਂ ਨੇ ਚੀਜ਼ ਬਣਾਉਣੀ ਆ, ਕੰਪਨੀਆਂ ਨੇ ਸਾਨੂੰ ਅਥਾਰਟੀ ਲੈਟਰ ਦਿੱਤੇ ਆ, ਮਹਿਕਮੇ ਨੇ ਉਸ ਨੂੰ ਜਮ੍ਹਾਂ ਕੀਤੇ ਆ, ਫਿਰ ਸਾਨੂੰ ਵਿਕਰੀ ਦੀ ਪਰਮਿਸ਼ਨ ਮਿਲੀ ਆ। ਸਾਡਾ ਕੰਮ ਸਿਰਫ ਦਵਾਈ ਨੂੰ ਵੇਚਣਾ, ਜੋ ਰਿਕਮੈਂਡਡ ਦਵਾਈ ਆ ਉਹਨੂੰ ਵੇਚਣਾ। ਸਾਡਾ ਕੰਮ ਇਹ ਨਹੀਂ ਹੈਗਾ ਵੀ ਇਹ ਅਸਰ ਕਰੀ ਆ ਕਰੇਗੀ ਜਾਂ ਨਹੀਂ ਕਰੇਗੀ, ਇਹ ਮੌਸਮ ਦੇ ਉੱਤੇ ਵੀ ਡਿਪੈਂਡ ਕਰਦਾ। ਪਰ ਇਹਨਾਂ ਨੇ ਬਗੈਰ ਸੋਚੇ ਸਮਝੇ ਸਾਨੂੰ ਉਹਦੇ 'ਚ ਕਟਹਿਰੇ 'ਚ ਖੜਾ ਕਰ ਦਿੱਤਾ ਵੀ ਇਹ ਸਾਰਾ ਕਸੂਰ ਹੀ ਦੁਕਾਨਦਾਰਾਂ ਦਾ ਵੀ ਜਿਹੜੇ ਜਾਲੀ ਦਵਾਈਆਂ ਵੇਚਦੇ ਆ। ਜਾਲੀ ਕਿਸ ਤਰ੍ਹਾਂ ਵੇਚਦੇ ਆ? ਦੋ ਪਿਛਲੇ ਪੰਜ ਸਾਲ 'ਚ ਮੈਂ ਬਹੁਤ ਤੰਗ ਹੋਇਆ, ਮੇਰੇ ਪੈਂਤੀ ਸੈਂਪਲ ਪੰਜ ਸਾਲ 'ਚ ਭਰੇ ਗਏ ਆ ਇਸੇ ਗੱਲ 'ਚ ਵੀ ਇਹਨਾਂ ਤੇ ਕਾਰਵਾਈ ਕਰੋ, ਇਹਨਾਂ ਤੇ ਕਾਰਵਾਈ। ਕਦੀ ਜਿਹੜੀ ਸਰਕਾਰ ਆਉਂਦੀ ਕਾਰਵਾਈ ਕਰੋ ਜੀ, ਵੀ ਕਿਹੜੀ ਕਾਰਵਾਈ ਕਰੋ? ਅਸੀਂ ਕੋਈ ਜਾਲੀ ਵੇਚ ਰਹੇ? ਪੈਂਤੀ ਦੇ ਪੈਂਤੀ ਪਾਸ ਸੈਂਪਲ ਆ ਮੇਰੇ। ਜੇ ਰੱਦ ਨਾ ਹੋਈਆਂ ਤੇ ਫਿਰ ਜਿਸ ਤਰ੍ਹਾਂ ਸਾਡੇ ਪ੍ਰਧਾਨ ਕਹਿਣਗੇ, ਜੇ ਚੰਡੀਗੜ੍ਹ ਜਾਣਾ ਜਾਂ ਆਪਣੇ ਚੀਫ ਮਿਨਿਸਟਰ ਸਾਹਿਬ ਦਾ ਘਿਰਾਓ ਕਰਨਾ ਜਾਂ ਮੰਤਰੀ ਸਾਹਿਬ ਦਾ ਕਰਨਾ, ਅਸੀਂ ਜਿਸ ਤਰ੍ਹਾਂ ਇਹ ਸਾਨੂੰ ਆਦੇਸ਼ ਦੇਣਗੇ ਅਸੀਂ ਉਹਦੇ ਮੁਤਾਬਕ ਚੱਲਾਂਗੇ।
ਜਿਹੜੀ ਜਲੰਧਰ ਚੋਣਾਂ ਹੋਣ ਜਾ ਰਹੀਆਂ, ਉੱਥੇ ਜਾ ਕੇ ਪ੍ਰਚਾਰ ਕੀਤਾ ਜਾਊਗਾ?
ਜਿਹੜੀਆਂ ਚੋਣਾਂ ਹੋ ਰਹੀਆਂ ਜਲੰਧਰ, ਜੇ ਸਾਡਾ ਨਾਂ ਕੋਈ ਕੀਤਾ ਗਿਆ, ਫਿਰ ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨੇ ਕਿਹਾ ਵੀ ਅਸੀਂ ਉੱਥੇ ਜਾ ਕੇ ਇਹਦਾ ਪ੍ਰਚਾਰ ਕਰਾਂਗੇ ਵੀ ਇਹ ਸਾਡੇ ਨਾਲ ਧੱਕਾ ਹੋ ਰਿਹਾ, ਉਹਦੇ 'ਚ ਇਫੈਕਟ ਜ਼ਰੂਰ ਪਏਗਾ।
ਜਿਹੜਾ ਅੱਜ gurdaspur ਵਿਖੇ ਸਾਡੇ ਭਾਈਚਾਰੇ ਦਾ ਪੰਜਾਬ ਦਾ ਇਕੱਠ ਹੋਇਆ ਔਰ ਪੰਜਾਬ ਆ ਸਾਰਾ ਸਾਡਾ ਭਾਈਚਾਰਾ ਬੰਦ ਹੈ, ਇਹਦਾ ਮੁੱਖ ਕਾਰਨ ਜੋ ਪਿਛਲੀ ਦਿਨੀ ਖੇਤੀ ਮੰਤਰੀ ਸ੍ਰੀ Kuldeep Singh Dhaliwal ਜੋ ਕਿ ਇੱਥੇ Dera Baba Nanak ਦੇ ਹਲਕੇ ਵਿੱਚ ਕੋ ਕਿਸਾਨਾਂ ਦਾ ਕਣਕ ਦਾ ਖੇਤਾਂ ਦਾ ਮੁਆਵਜ਼ਾ ਕਰ ਮੁਆਇਨਾ ਕਰ ਰਹੇ ਸੀ, ਉਹਦੇ ਵਿੱਚ ਕਿਤੇ ਗੁੱਲੀ ਡੰਡੇ ਦੀ ਗੱਲਬਾਤ ਹੁੰਦਿਆਂ ਉਹਨਾਂ ਨੇ ਜੋ ਸਾਡੇ ਭਾਈਚਾਰੇ ਪ੍ਰਤੀ ਇੱਕ ਬੜੀ ਹੀ ਭੱਦੀ ਭਾਸ਼ਾ ਦਾ ਵਰਤੋਂ ਕੀਤੀ ਹੈ, ਜਿਹਦਾ ਰੋਸ ਸਾਰੇ ਪੰਜਾਬ ਦੇ ਡੀਲਰਾਂ 'ਚ ਹੈ। ਔਰ ਜੋ ਉਸ ਤੋਂ ਬਾਅਦ ਮਹਿਕਮੇ ਨੇ ਹੋਰ ਦੁੱਖ ਭਰੀ ਕਾਰਵਾਈ ਕੀਤੀ ਹੈ, ਬਗੈਰ ਸੋਚੇ ਸਮਝੇ, ਬਗੈਰ ਕਾਨੂੰਨੀ ਜ਼ਬਰਦਸਤੀ ਜੋ ਕੀਤੀ ਹੈ, ਜਿਹੜੇ ਡੀਲਰਾਂ ਨੇ ਸੇਲਾਂ ਬੰਦ ਕੀਤੀਆਂ ਜਾਂ ਇੱਕ ਡੀਲਰ ਵੀਰ ਬਾਹਰ ਗਿਆ ਸੀ ਦੁਕਾਨ ਸੀਲ ਕੀਤੀ ਹੈ, ਉਹਦੇ ਪ੍ਰਤੀ ਸਾਡੇ ਪੰਜਾਬ ਦਾ ਸਾਰਾ ਰੋਸ ਹੈ। ਆ ਸਾਡਾ ਭਾਈਚਾਰਾ ਇੱਥੇ ਇਕੱਠਾ ਹੋ ਰਿਹਾ ਔਰ ਉਸ ਰੋਸ ਪ੍ਰਤੀ ਜੋ ਇਕੱਠਾ ਹੋ ਕੇ ਅੱਜ ਅਸੀਂ ਬੰਦ ਕੀਤਾ, ਇਹ ਅੱਜ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇੱਕ ਟੈਕਸ ਪੇਅਰ, ਅਮਨ ਸ਼ਾਂਤੀ ਵਾਲੇ ਔਰ ਪੰਜਾਬ ਦੀ ਕਿਸਾਨੀ ਦੀ ਰੀੜ੍ਹ ਦੀ ਹੱਡੀ ਹਾਂ। ਸਾਡੇ ਬਗੈਰ ਕਿਸਾਨੀ ਨਹੀਂ ਚੱਲ ਸਕਦੀ, ਚਾਹੇ ਸਰਕਾਰ ਆਪਣਾ ਜਿੰਨਾ ਵੀ ਮਰਜ਼ੀ ਜ਼ੋਰ ਲਗਾ ਲੇ। ਔਰ ਅਗਰ ਗੁੱਲੀ ਡੰਡੇ ਦੀ ਜਿੱਥੋਂ ਤੱਕ ਸਮੱਸਿਆ ਦਾ ਸਵਾਲ ਹੈ, ਉਹ ਸਾਰਾ ਯੂਨੀਵਰਸਿਟੀ ਜਿਹੜੀ ਹੈ, ਜਿੰਨੇ ਵੀ ਕੇ ਵੀ ਕੇਜ਼ ਨੇ, ਖੇਤੀਬਾੜੀ ਵਿਭਾਗ ਹੈ, ਸਭ ਭਲੀ ਭਾਂਤੀ ਜਾਣੂ ਹੈ, ਈਵਨ ਕਿਸਾਨ ਵੀ ਜਾਣੂ ਹੈ ਕਿ ਇਹ ਇਹੋ ਜਿਹੀ ਸਮੱਸਿਆ ਹੈ ਜਿਹੜੀ ਇੱਕ ਸਪਰੇਅ ਚਾਹੇ ਦੋ ਸਪਰੇਅ ਚਾਹੇ ਤਿੰਨ ਸਪਰੇਅ ਕਰ ਲਈਏ, ਕਦੀ ਵੀ ਪੂਰਨ ਕੰਟਰੋਲ 'ਚ ਇਸ ਟਾਈਮ ਨਹੀਂ ਆ ਸਕਦੀ। ਕੋਈ ਇਸ ਵੇਲੇ ਹਿੰਦੁਸਤਾਨ 'ਚ ਇਹੀ ਦਵਾਈ ਨਹੀਂ ਕਿ ਜਿਹੜੀ ਗੁੱਲੀ ਡੰਡੇ ਨੂੰ ਹੰਡਰਡ ਪਰਸੈਂਟ ਕੰਟਰੋਲ ਕਰ ਲੇ। ਅਗਰ ਸਰਕਾਰ ਇਹ ਸਮਝਦੀ ਕਿ ਕੰਟਰੋਲ ਕਰ ਸਕਦੀ ਹੈ, ਅਸੀਂ ਓਪਨ ਆਫਰ ਦਿੰਦੇ ਹਾਂ ਕਿ ਉਹ ਅਗਲੇ ਸਾਲ ਇੱਕ ਜ਼ਿਲ੍ਹਾ ਇੱਕ ਬਲਾਕ ਚਾਹੇ ਸਾਰਾ ਪੰਜਾਬ ਖੇਤੀਬਾੜੀ ਮਹਿਕਮੇ ਨੂੰ ਸੰਭਾ ਦੇ, ਸਾਡਾ ਕੋਈ ਡੀਲਰ ਇੱਕ ਏਕੜ ਦੀ ਦਵਾਈ ਨਹੀਂ ਵੇਚੇਗਾ, ਗੁੱਲੀ ਡੰਡਾ ਮਾਰ ਕੇ ਦਿਖਾ ਦੇਣ, ਔਰ ਜਿਹੜਾ ਮਾਰ ਕੇ ਦਿਖਾ ਦੇ ਇਨਾਮ ਅਸੀਂ ਦਿਆਂਗੇ।